ਸਸਰੀ ਗੱਲ ਜੀ ਤੁਸੀਂ ਦੇਖ ਰਹੇ ਹੋ ਸ਼ਿਰੇ ਪੰਜਾਬ ਨਿਊਜ਼ ਚੈਨਲ ਨਵੇਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ ਗੱਲ ਕਰਦੇ ਆ ਕਿ ਅੱਜ ਦੇ ਦੌਰ ਜਿਹੜਾ ਚੱਲਦਾ ਪਿਆ ਹਰ ਕੋਈ ਜਿਹੜਾ ਹੈ ਉਹ ਧਰਮਾਂ ਦੇ ਨਾਂ ਦੇ ਉੱਤੇ ਜਿਹੜਾ ਉਹ ਰਾਜਨੀਤੀ ਕਰ ਰਿਹਾ ਹਰ ਜਿਹੜੇ ਧਰਮ ਦੇ ਆਗੂ ਨੇ ਉਹ ਕਹਿ ਰਹੇ ਕਿ ਸਾਡਾ ਧਰਮ ਵੱਖਰਾ ਆ ਕੋਈ ਕਹਿ ਰਿਹਾ ਕਿ ਸਾਡਾ ਧਰਮ ਵੱਡਾ ਆ ਕਿਉਂਕਿ ਅੱਜ ਦੇ ਦੌਰ ਦੇ ਵਿੱਚ ਧਰਮਾਂ ਦੇ ਨਾਂ ਦੇ ਉੱਤੇ ਜੜੀਆਂ ਲੜਾਈਆਂ ਹੋਰ ਯਾਨੀ ਔਰ ਇੱਕ ਐਸੀ ਇੱਕ ਮਿਸਾਲ ਜਲੰਧਰ ਦੇ ਵਿੱਚ ਪੇਸ਼ ਹੋਈ ਹੈ ਤਸਵੀਰਾਂ ਵੇਖ ਕੇ ਇੱਕ ਵਾਰੀ ਤੁਹਾਡੇ ਵੀ ਜਿਹੜਾ ਉਹ ਰੂਹ ਖੁਸ਼ ਹੋ ਜਾਏਗੀ ਜੀ ਹਾਂ ਤੁਹਾਨੂੰ ਦੱਸਿਆ ਕਿ ਇੱਕ ਦਰਗਾਹ ਦਾ ਨੀਂ ਪੱਥਰ ਰੱਖਣ ਵਾਸਤੇ ਚਾਰੇ ਧਰਮਾਂ ਦੇ ਆਗੂਆਂ ਵੱਲੋਂ ਜਲੰਧਰ ਦੇ ਵਿੱਚ ਉਹਦਾ ਨੀਂ ਪੱਥਰ ਰੱਖਿਆ ਗਿਆ ਬੜੀ ਖੂਬਸੂਰਤ ਜੜੀਆਂ ਤਸਵੀਰਾਂ ਨੇ ਉਹ ਸਾਹਮਣੇ ਆਈਆਂ ਨੇ ਔਰ ਨਾਲ ਦੀ ਨਾਲ ਚਾਰੇ ਧਰਮਾਂ ਦੇ ਆਗੂਆਂ ਵੱਲੋਂ ਕਿਹਾ ਗਿਆ ਕਿ ਅਸੀਂ ਸਾਰੇ ਧਰਮ ਇੱਕ ਹਾਂ ਔਰ ਇੱਕ ਹੀ ਜੜੀ ਜੋਤ ਆ ਚਲਦੀ ਆ ਰਹੀ ਹੈ ਉੱਤੇ ਫਿਰ ਸਾਡੇ ਧਰਮ ਜੜੇ ਆ ਉਹ ਅਲੱਗ-ਅਲੱਗ ਕਿਵੇਂ ਹੋ ਸਕਦੇ ਨੇ ਔਰ ਵਧੀਆ ਜਿਹੜੀ ਤਸਵੀਰ ਆ ਉਹ ਵੇਖਣ ਨੂੰ ਮਿਲੀ ਹੈ ਕਿ ਚਾਰੇ ਧਰਮਾਂ ਦੇ ਲੋਕਾਂ ਵੱਲੋਂ ਦਰਗਾਹ ਦਾ ਜਿਹੜਾ ਉਹ ਨੀਂ ਪੱਥਰ ਰੱਖਿਆ ਗਿਆ ਹੈ ਬਕੀਰ ਸਾਹਿਬ ਨੀਮ ਖਾਨ ਜੀ ਜੋ ਮਨੁੱਖਤਾ ਦੇ ਭਲੇ ਲਈ ਇਕੱਲੇ ਮੁਸਲਮਾਨ ਭਾਈਚਾਰੇ ਦੇ ਨੇ ਮਨੁੱਖਤਾ ਦੇ ਭਲੇ ਲਈ ਕੰਮ ਕਰਦੇ ਆ ਤੇ ਸ਼ਹਿਰ ਦੇ ਵਿੱਚ ਇਹਨੇ ਜਿਹੜੇ ਬੜੇ ਕਾਰਜ ਕੀਤੇ ਆ ਜਿਹੜੇ ਮਨੁੱਖਤਾ ਦੇ ਭਲੇ ਦੇ ਕਿਸੇ ਤਰ੍ਹਾਂ ਦੇ ਵੀ ਕਿਸੇ ਦਾ ਗਰੀਬ ਦਾ ਕੇਸ ਹੋ ਜਿੱਥੇ ਬਹਿ ਕੋਈ ਨਹੀਂ ਜਾਂ ਤੇ ਸੋ ਇਹਨਾਂ ਦੇ ਪਿਤਾ ਜੀ ਦੀ ਜੋ ਦਿਲ ਹੀ ਖਾਏ ਸੀ ਵੀ ਅਸੀਂ ਜਿਹੜਾ ਖਦਾ ਦਾ ਘਰ ਬਣਾਉਣਾ ਤੇ ਸੋ ਇਹਨੇ ਅੱਲਾ ਦਾ ਘਰ ਦਾ ਅੱਜ ਜਿਹੜਾ ਨੀ ਪੱਥਰ ਰੱਖਿਆ ਗਿਆ ਸੋ ਸਮੁੱਚੇ ਭਾਈਚਾਰੇ ਨੂੰ ਉਹਦੀਆਂ ਬਹੁਤ ਬਹੁਤ ਮੁਬਾਰਕਾਂ ਸੋ ਗੱਲ ਇਹ ਹੁੰਦੀ ਹੈ ਵੀ ਚਾਹੇ ਕਿਸੇ ਵੀ ਕਮਿਊਨਿਟੀ ਦਾ ਕਿਸੇ ਵੀ ਭਾਈਚਾਰੇ ਦਾ ਕੋਈ ਵੀ ਦੇਖੋ ਜਿੱਥੋਂ ਪ੍ਰੇਮ ਪਿਆਰ ਮਿਲੇ ਨਫਰਤ ਦੀ ਭਾਵਨਾ ਨਾ ਹੋਵੇ ਪ੍ਰੇਮ ਪਿਆਰ ਮੇਰੇ ਦੇਖੋ ਧਰਮ ਨਫਤ ਨਹੀਂ ਸਿਖਾਉਂਦਾ ਜੋ ਮਾੜੇ ਸ਼ਰਾਰਤੀ ਅੰਸਰ ਵਿੱਚ ਵੱੜ ਜਾਂਦੇ ਆ ਚਾਹੇ ਉਹ ਕਿਸੇ ਕਮਿਊਨਿਟੀ ਦੇ ਵਿੱਚ ਹੋਣ ਚਾਹੇ ਸਿੱਖ ਹੋਣ ਮੁਸਲਮਨ ਹੋਣ ਹਿੰਦੂ ਹੋਣ ਚਾਹੇ ਸਾਈਕ ਹੋਣ ਦੇਖੋ ਬੰਦਾ ਗੰਦਾ ਹੋ ਸਕਦਾ ਧਰਮ ਕੋਈ ਗੰਦਾ ਨਹੀਂ ਧਰਮ ਸਾਰੇ ਪਵਿੱਤਰ ਆ ਕੋਈ ਧਰਮ ਜਿਹੜਾ ਉਹ ਜ਼ੁਲਮ ਕਰਨ ਦੀ ਸਿਖਾਉਂਦਾ ਸਾਰੇ ਧਰਮ ਪਵਿੱਤਰ ਆ ਬੰਦਾ ਮਾੜਾ ਹੁੰਦਾ ਉਹ ਜਦੋਂ ਕੋਈ ਵੀ ਵਿਸ਼ੇਸ਼ ਧਰਮ ਦੇ ਵਿੱਚੋਂ ਕੋਈ ਵੀ ਬੰਦਾ ਮਾੜਾ ਕਰਮ ਕਰਦਾ ਜੋ ਜਰੂਰ ਐਂਡ ਨੂੰ ਜਿਹੜਾ ਚੋਰ ਆ ਉਹ 100 ਦਿਨ ਚੋਰ ਦਾ ਰਿਕਨੇ ਸਾਡੇ ਇੱਕ ਨੇ ਇੱਕ ਦਿਨ ਚੋਰ ਨੇ ਫੜ ਹੋ ਜਾਣਾ ਹੁੰਦਾ ਬਿਲਕੁਲ ਦੇਖੋ ਜਲੰਧਰ ਦੇ ਵਿੱਚ ਨਾ ਵੈਸੇ ਵੀ ਸਾਰੀਆਂ ਕਮਿਊਨਿਟੀ ਨੇ ਦੇਖੋ ਚਾਹੇ ਕੋਈ ਕਮਿਊਨਿਟੀ ਆ ਸਾਰਿਆਂ ਨਾਲ ਸੱਚ ਬੜਾ ਪ੍ਰੇਮ ਆ ਸੋ ਅੱਜ ਵੀ ਦੇਖੋ ਹਿੰਦੂ ਭਾਈਚਾਰੇ ਦੇ ਲੀਡਰ ਵੀ ਆਏ ਆ ਮੁਸਲਮਾਨ ਭਾਈਚਾਰੇ ਦੇ ਲੋ ਸਾਰਾ ਸਾਡਾ ਇਕੱਠਾ ਹੈ ਹੀ ਹੈ ਸਿੱਖ ਲੀਡਰ ਵੀ ਆਏ ਆ ਤੇ ਅਸਾਈ ਧਰਮ ਵਾਲੇ ਵੀ ਆਏ ਆ ਠੀਕ ਆ ਨਾ ਸਾਰੇ ਸਮੁੱਚੀ ਦੇਖੋ ਚਾਹੇ ਕੋਈ ਵੀ ਧਰਮ ਵਰਗ ਸਾਰੇ ਸਾਰੇ ਜਣੇ ਪ੍ਰੇਮ ਪਿਆਰ ਦੇ ਨਾਲ ਆ ਕੇ ਸਾਰੇ ਇਕੱਤਰ ਹੋਏ ਆ ਇੱਕ ਮੰਚ ਦੇ ਉੱਤੇ ਕਿ ਸੋ ਅੱਜ ਇਹ ਵਾਰ ਦੇਖੋ ਬਾਹਰ ਵੀ ਇਹ ਗੱਲ ਕਰਦੇ ਕੋ ਵਿਦੇਸ਼ਾਂ ਦੇ ਵਿੱਚ ਸਾਰੇ ਇਕੱਠੇ ਆ ਵਿਦੇਸ਼ਾਂ ਦੇ ਵਿੱਚ ਦੁਨੀਆ ਆਪਣੇ ਕੰਮ ਨਾ ਮਤੋਂ ਰੱਖਦੀ ਆ ਸਿਰ ਆਪਣਾ ਕਾਰੋਬਾਰ ਕਰਦੀ ਹੈ ਤਾਂ ਆ ਕੇ ਕਾਰੋਬਾਰ ਤੂੰ ਆਪਣੇ ਜਿਸ ਦਿਨ ਸੈਟਰਡੇ ਸੰਡੇ ਨੂੰ ਵਿਹਲੇ ਹੁੰਦੇ ਉਸ ਦਿਨ ਚਾਹੇ ਗੁਰੂ ਘਰ ਆ ਚਾਹੇ ਮੰਦਰ ਮਾਝੀਰ ਉਸ ਦਿਨ ਜਾਂਦੇ ਆ ਅੱਜ ਇਹ ਬਹੁਤ ਹੀ ਇਸ ਸੁਭਾਗੇ ਦਿਹਾੜੇ ਦੇ ਉੱਤੇ ਆ ਤੇ ਅੰਜਾਣ ਕਿਉਂ ਖਾਸ ਕਰਕੇ ਮੰਦਰ ਦੇ ਵਿੱਚ ਇੱਕ ਉਹ ਇੱਕ ਖੁਸ਼ਲੁਕ ਖੁਨਿਆ ਨਾ ਕੇ ਬਸ ਸਾਡੇ ਹਿੰਦੂਆਂ ਨੂੰ ਪਰ ਪੂਰੀ ਦੁਨੀਆ ਨੂੰ ਪਿਆਰ ਕਿ ਜਿਹੜਾ ਧਰਮ ਹੈ ਉਹ ਹਮੇਸ਼ਾ ਆਪਸੀ ਭਾਈਚਾਰਾ ਪਿਆਰ ਸਤਕਾਰ ਸੇਮ ਦਾ ਪਿਆਰ ਰੰਗ ਤੇ ਅੱਜ ਇਹਦੇ ਮੱਦੇਨਜ਼ਰ ਸਾਡੇ ਬਹੁਤ ਸਾਰੇ ਲੋਕਾਂ ਪਰਿਵਾਰ ਵੱਲੋਂ ਅੱਜ ਮੁਸਲਿਮ ਕਲੋਨੀ ਦੇ ਵਿੱਚ ਜਿਹੜੀ ਮਸਜਿਦ ਦਾ ਨੀਂਹ ਪੱਥਰ ਰਖਾਇਆ ਗਿਆ ਉਹ ਸਾਡੇ ਸਾਡੇ ਹੀ ਧਰਮਾਂ ਦੇ ਉਸੇ ਜਿਹੜੇ ਜੀਵਨ ਵਰਗੇ ਆ ਜਿਹੜੇ ਉਹਨਾਂ ਦੇ ਸਾਫਤ ਸਹਿਮਾਨ ਨੇ ਪਾਵੇ ਔਰ ਕਿਸੇ ਵੀ ਕਮਿਊਨਿਟੀ ਲਈ ਉਨ੍ਹਾਂ ਦੇ ਹੱਥੋਂ ਰਖਾਇਆ ਗਿਆ ਇਹ ਪਿਆ ਜਿਹੜਾ ਹੈਗਾ ਇਹ ਨਾ ਕੇਵਲ ਸਿਰਫ ਗੁਰੰਦਰ ਜੀ ਵਾਸਤੇ ਵਾਸਤੇ ਗੁਣਿਆ ਹੋ ਗਏ ਵਾਸਤੇ ਇਹ ਪਾਣੀ ਉਹ ਬੋਤਲਰਾਂ ਦਾ ਬੋਲੇ ਮੰਦਰ ਹੋ ਗਏ ਮੱਚੇ ਹੋ ਗਏ ਗਿੱਜਾ ਤਾਰੂ ਹੋ ਗਏ ਉਤ ਸਿਆ ਸਿਰਫ ਇੱਕੋ ਹੀ ਨਿਕਲਦਾ ਹੈ ਉਹ ਆਸ ਦੀ ਪਾਇਕੇ ਦਾ ਤਖੀਨਦਾਰ ਮੈਂ ਆਪਣੇ ਪਰਿਵਾਰ ਵੱਲੋਂ ਆਪਣੇ ਪਿਤਾ ਜੀ ਵੱਲੋਂ ਸਮੂੱਚੇ ਜਿਹੜੇ ਇੱਥੇ ਹੋ ਗਏ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਕਹਿੰਦਾ ਹਾਂ ਖਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕ ਕਹਿੰਦਾ ਹਾਂ ਸਾਡੇ ਜਿਹੜੇ ਧਾਰਮਿਕ ਗੁਰੂ ਹੈ ਉਹਨਾਂ ਦਾ ਇਹ ਵਿਸ਼ਾ ਬਹੁਤ ਅਨੁਵੰਦ ਕਰਨ ਹੈ ਕਿ ਇੱਕੋ ਮੰਚ ਤੇ ਕਰਕੇ ਦੇਰਾ ਇੱਕ ਨਵਾਂ ਦੇਸ਼ ਦੁਨੀਆ ਦੇ ਵਿੱਚ ਬਣਾਇਆ। ਉਹ ਬਹੁਤ ਵੱਡਾ ਸ੍ਰਿਆ ਹੈ ਤੇ ਬਹੁਤ ਬਹੁਤ ਲੋਕਾਂ। ਮੈਂ ਕੋਸ਼ਿਸ਼ ਕਰਦਾ ਹਾਂ ਕਿ ਆਪਾਂ ਇੱਕ ਭਾਈਚਾਰਕ ਸਾਜ ਜਿਸ ਸਮਾਜ ਦੇ ਵਿੱਚ ਅਸੀਂ ਰਹਿ ਰਹੇ ਹਾਂ ਉਹਨੂੰ ਵਧਾ ਸਕੀਏ। ਹਰ ਇੱਕ ਤਕਰੀਬਨ ਚਾਹਿਆ ਅਸੀਂ Hindu ਸਮਾਜ ਦੇ ਜਲਸਾ ਚ ਜਾਣੇ ਹੈ ਅਤੇ ਸਮਾਜ ਦੇ ਜਲਸਾ ਜਾਣੇ ਹੈ ਜਾਂ ਕਿਸੇ ਵੀ ਪ੍ਰੋਗਰਾਮ ਦੇ ਸਮਾਗਮ ਦੇ ਵਿੱਚ ਅਸੀਂ ਜਾਣੇ ਆ। ਇੱਕ ਜਿਹੜੀ ਮਿਸਾਲ ਹੈ ਉਹ ਜ਼ਰੂਰ ਦਿੱਤੀ ਜਾਂਦੀ ਹੈ। ਉਹ ਮਿਸਾਲ ਹੈ ਸਾਈਂ ਮੀਆਂ ਮੀਰ ਜੀ। ਉਸੋ ਮਿਸਾਲ ਨੇ ਇੰਨਾ ਕ ਇਨਸਪਾਇਰ ਹੋਇਆ ਮੈਂ ਉਸ ਮਿਸਾਲ ਤੋਂ ਕਿ ਹਰ ਇੱਕ ਸਮਾਗਮ ਦੇ ਵਿੱਚ ਉਸ ਸਤਿਗੁਰੂ ਸਾਹਿਬ ਨੇ ਇੱਕ ਇਦਾਂ ਦਾ ਪਾਗਾਮ ਦੇ ਦਿੱਤਾ ਪੂਰੀ ਆਵਾਮ ਨੂੰ ਪੂਰੀ ਦੁਨੀਆ ਨੂੰ ਮਿਲ ਤਾ ਕਿ ਇੱਕ ਐਸੀ ਪਾਈਚਾਰਕ ਸਾਂਝ ਅਸੀਂ ਬਣ ਜਾ ਰਹੇ ਹਾਂ ਜਿਹੜੀ ਬਸ ਦੀ ਦੁਨੀਆ ਤੱਕ ਰਹਿੰਦੀ ਦੁਨੀਆ ਤੱਕ ਉਹ ਜਿਹੜੀ ਹਰਮੰਦਰ ਸਾਹਿਬ ਦੀਆਂ ਦੇ ਵਿੱਚ ਰਹੇ ਉਸ ਪਾਈਚਾਰਕ ਸਾਂਝ ਨੂੰ ਦੁਬਾਰਾ ਤੋਂ ਅਸੀਂ ਜਗਾਉਣ ਲਈ ਭਾਰਤ ਦੇ ਵਿੱਚ ਜੋ ਨਫਰਤ ਦਾ ਮਾਹੌਲ ਬਣਿਆ ਉਸ ਨੂੰ ਖਤਮ ਕਰਨ ਵਾਸਤੇ ਨਵੀਂ ਪਹਿਲ ਅਪੀ ਉਸ ਯਾਦ ਨੂੰ ਤਾਜ਼ਾ ਕਰਨ ਵਾਸਤੇ ਹਰਮੰਦਰ ਸਾਹਿਬ ਜਿਹੜੇ ਨੀ ਪੱਤਰਖਾਈ ਦੀ ਮਿਊਜ਼ੀਅਮ ਰਹੀ ਹੈ ਉਸ ਨੇ ਵੀ ਯਾਦ ਨੂੰ ਯਾਦ ਨੂੰ ਤਾਜ਼ਾ ਕਰਨ ਵਾਸਤੇ ਅੱਜ ਅਸੀਂ ਅੱਜ ਇਹ ਸੰਗਤ ਹੈ ਗਿਆ ਬਾਬਾ ਜੀ ਬੈਠੇ ਆ ਸਾਡੇ ਸੰਤ ਜੀ ਬੈਠੇ ਆ ਲਖਮੀ ਜੀ ਹੋਰ ਰਾਜ ਮਸੀਹ ਜੀ ਆਇਸ ਕੇ ਸਾਰੇ ਪਰਮਾਦੇ ਹਿੰਦੂ ਪਰਮਪਰਪਤੀ ਸਾਡੇ ਡੀਰ ਸਹਿਬ ਆ ਨਾ ਇਸ ਸਮਾਜ ਤੋਂ ਸਾਡੇ ਨਾ ਮੈਂ ਸਾਰਿਆਂ ਨੂੰ ਬੁਲਾ ਕੇ ਜਲੰਧਰ ਸ਼ਹਿਰ ਦੀਆਂ ਜਿਹੜੀਆਂ ਜਿਹੜੀਆਂ ਸੱਚੇਤਾ ਸੀਗੀਆਂ ਉਹਨਾਂ ਸਾਰਿਆਂ ਨੂੰ ਬੁਲਾ ਕੇ ਇਹ ਜਿਹੜਾ ਕੰਮ ਉਹਨਾਂ ਦੇ ਹੱਥੋਂ ਕਰਾ ਕੇ ਅਤੇ ਯਾਦ ਨੂੰ ਪਾਜ ਕਰਨ ਦਾ ਕੰਮ ਕੀਤਾ ਹੈ ਤਾਂ ਜੋ ਇਹ ਮੈਸੇਜ ਜਿਹੜਾ ਹੈ ਜਲੰਧਰ ਇਹਦਾ ਜਿਹੜਾ ਆਗੂ ਬਣ ਜੇ ਇਸ ਮੈਸੇਜ ਦਾ ਸਾਰੇ ਹਿੰਦੁਸਤਾਨ ਵਾਸਤੇ ਜਿਹੜੇ ਲੋਕ ਨਫਰਤ ਫੈਲਾ ਰਹੇ ਉਹਨਾਂ ਦੇ ਮੂੰਹ ਤੇ ਜਿਹੜੀ ਹੈ ਉਹ ਇੱਕ ਕਰਾਰਾ ਜਿਹੜੀ ਟੁਡੇਟ ਦਾ ਕੰਮ ਕਰੇ ਕਿ ਨਹੀਂ ਇਹ ਪੰਜਾਬ ਦੀ ਧਰਤੀ ਹੈ ਇਹ ਹਮੇਸ਼ਾ ਨਫਰਤ ਦੇ ਖਿਲਾਫ ਲੜੀਏ ਤੇ ਇਹ ਲੜਾਈ ਜਿਹੜੀ ਹੈ ਅਸੀਂ ਸੋਕੇ ਸਟਾਰਟ ਕਰ ਰਹੇ ਹਾਂ ਨਫਰਤ ਦੇ ਸ਼ੇ ਪੰਜਾਬ ਨਿਊ ਚੈਨਲ ਨੂੰ ਲਾਈਕ ਸ਼ੇਅਰ ਔਰ ਕਮੈਂਟ ਜੁ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ 'ਤੇ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇ ਪੰਜਾਬ ਨਿਊ ਚੈਨਲ